ਸਾਲ 2022 ਦੇ ਵਿੱਚ ਅਨਮੋਲ GaganMaan ਨੇ ਕਿਸਾਨਾਂ ਦੇ ਨਾਲ ਕਈ ਵੱਡੇ ਵੱਡੇ ਵਾਅਦੇ ਕੀਤੇ ਸੀ, ਜੋ ਹੁਣ ਮਜ਼ਾਕੀਆ ਬਣ ਗਏ।
5 ਮਿੰਟਾਂ 'ਚ ਚੁਟਕੀਆਂ ਮਾਰ ਕੇ MSP ਦਵਾਉਣ ਦਾ ਵਾਅਦਾ ਕਰਕੇ ਗਏ ਸੀ। ਤੁਸੀਂ ਸਾਨੂੰ ਜਿਤਾਓ, ਅਸੀਂ 5 ਮਿੰਟਾਂ ਦੇ ਵਿੱਚ MSP ਦੇਵਾਂਗੇ। ਜਦ ਸਰਕਾਰ ਬਣੀ, ਜਦ ਵਿਰੋਧੀਆਂ ਨੇ ਜਾਂ ਕਿਸਾਨਾਂ ਨੇ ਕਿਹਾ ਕਿ ਹੁਣ MSP ਦੇ ਦਿਓ ਵੀ ਕਿੱਥੇ ਹੈ, ਉਦੋਂ ਉਹ ਮੀਡੀਆ ਤੋਂ ਭੱਜਦੀ ਨਜ਼ਰ ਦਿਖਾਈ।
ਜਲਦਬਾਜ਼ੀ 'ਚ ਉਹਨਾਂ ਦੇ ਮੂੰਹ ਤੋਂ ਕਹਿੰਦੇ ਅਜਿਹਾ ਨਿਕਲ ਗਿਆ।
ਉਹ ਇੱਕ ਨਿਆਣਾਪਨ ਹੋ ਗਿਆ ਨਾ। ਪਹਿਲਾਂ ਤਾਂ ਲੋਕਾਂ ਨੇ ਖਰੜ ਦੇ ਵਿੱਚ ਪਲਾਟ ਲੈ ਲਏ, ਬਣਾ ਲਏ। ਉਹ ਅੱਜ ਜੋ ਉੱਥੇ ਸਥਿਤੀ ਹੈ ਨਾ, ਨਰਕ ਨਾਲੋਂ ਵੱਧ ਹੈ। ਅਨਮੋਲ GaganMaan ਦੇ ਖਿਲਾਫ ਇੱਕ ਬੀਬੀ ਬੋਲ ਰਹੀ ਸੀ, ਕਹਿੰਦੇ ਕਿ ਸਭ ਤੋਂ ਵੱਧ ਇਹਨਾਂ ਨੇ ਭ੍ਰਿਸ਼ਟਾਚਾਰ ਕੀਤਾ, ਸਭ ਤੋਂ ਵੱਧ ਇਹਨਾਂ ਨੇ ਪੈਸਾ ਇਕੱਠਾ ਕੀਤਾ ਤੇ ਹੁਣ ਅਸਤੀਫਾ ਦੇਣ ਨੂੰ ਭੱਜ ਰਹੇ ਨੇ।
ਪੰਜਾਬ ਦੀ ਸਿਆਸਤ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਭੂਚਾਲ ਆਉਂਦਾ ਹੀ ਰਹਿੰਦਾ ਹੈ, ਜਿਵੇਂ ਕਿ ਬੀਤੇ ਦਿਨੀ ਐਮਐਲਏ ਅਨਮੋਲ GaganMaan ਨੂੰ ਵਿਧਾਨ ਸਭਾ ਕਮੇਟੀ ਤੋਂ ਹਟਾ ਦਿੱਤਾ ਗਿਆ। ਅੱਜ ਇਸ ਮੁੱਦੇ ਤੇ ਅਸੀਂ ਗੱਲ ਕਰਨ ਜਾ ਰਹੇ ਹਾਂ। ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਪਰਮਿੰਦਰ ਮੁਸਾਫਿਰ ਜੀ। ਪਰਮਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਪਰਮਿੰਦਰ ਜੀ, ਪੰਜਾਬ ਦੀ ਸਿਆਸਤ ਹਮੇਸ਼ਾ ਕਿਉਂ ਭਖਦੀ ਨਜ਼ਰ ਆਈ ਹੈ?
ਸੂਰਿਆ, ਪੰਜਾਬ ਦੀ ਸਿਆਸਤ 'ਚ ਹਮੇਸ਼ਾ ਹੀ ਉਬਾਲਾ ਆਉਂਦਾ ਰਹਿੰਦਾ, ਕਿਉਂਕਿ ਇੱਕ ਸਿਆਸਤ ਇਹੋ ਜਿਹੀ ਹੈ ਪੰਜਾਬ ਦੀ, ਆਏ ਦਿਨ ਕੋਈ ਨਾ ਕੋਈ ਭੂਚਾਲ ਨਾਮੀ ਲਾ ਲਓ ਜਾਂ ਕੁਛ ਹੋਰ ਲਾ ਲਓ, ਨਵੀਂ ਸਵੇਰ ਕੋਈ ਨਵੀਂ ਅਪਡੇਟ ਆ ਜਾਂਦੀ ਹੈ। ਇਹ ਕੱਲ੍ਹ ਤੁਸੀਂ ਦੇਖਿਆ ਕਿ ਸ਼੍ਰੋਮਣੀ ਅਕਾਲੀ ਦਲ ਹੋਰਾਂ ਨੇ ਲੈਂਡ ਪੂਲਿੰਗ ਦੇ ਮਾਮਲੇ ਦੇ ਵਿੱਚ ਵੱਡੀ ਰੈਲੀ ਕੱਢੀ, ਧਰਨੇ ਲਾਏ। ਉਹ ਦੂਜੇ ਪਾਸੇ ਗਿਆਨੀ ਰਘਬੀਰ ਸਿੰਘ ਹੋਰਾਂ ਵੱਲੋਂ ਜਿਹੜਾ ਇਨਸਾਫ ਮੋਰਚਾ ਸੀ, ਅੱਜ ਦੂਜੇ ਅਕਾਲੀ ਦਲ ਬਣਿਆ ਹੋਇਆ ਸੀਗਾ, ਉਹਦੇ ਪ੍ਰਧਾਨ ਬਣ ਗਏ ਨੇ। ਮਤਲਬ ਆਏ ਦਿਨ ਕੋਈ ਨਾ ਕੋਈ ਅਜਿਹਾ ਭੂਚਾਲ ਆਉਂਦਾ ਜੋ ਚਰਚਾ ਦਾ ਵਿਸ਼ਾ ਬਣ ਜਾਂਦਾ ਹੈ। ਕਿ ਮੈਂ ਦੇਖੋ, ਪੰਜਾਬ ਦੇ ਸਭ ਤੋਂ ਵੱਡਾ ਜਿਹੜਾ ਮੌਜੂਦਾ ਮਾਮਲਾ ਚੱਲ ਰਿਹਾ ਸੀ, ਲੈਂਡ ਪੂਲਿੰਗ ਦਾ ਚੱਲ ਰਿਹਾ ਸੀਗਾ, ਤੇ ਹੁਣ ਮੈਂ ਦੇਖਿਆ ਕਿ ਕੱਲ੍ਹ ਸ਼ਾਇਦ ਅਪਡੇਟ ਵੀ ਆ ਗਈ, ਉਹਨਾਂ ਨੇ ਉਹ ਚੀਮਾ ਜੀ ਨੇ ਅਪਡੇਟ ਦਿੱਤੀ ਕਿ ਅਸੀਂ ਇਹ ਵਾਪਸ ਲੈ ਰਹੇ ਲੈਂਡ ਪੂਲਿੰਗ ਮਾਮਲੇ। ਤੇ ਉਧਰ ਕਿਸਾਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਵਰਬਲੀ ਗੱਲ ਹੈ, ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ। ਮਤਲਬ ਆਏ ਦਿਨ ਕੋਈ ਨਾ ਕੋਈ ਪੰਜਾਬ ਇੱਕ ਇਹੋ ਜਿਹੀ ਇੱਕ ਨਾ ਗਰਮ ਗਰਮ ਮੁੱਦਾ ਰਹਿ ਗਿਆ, ਗਰਮ, ਜੋ ਪੰਜਾਬ ਦੇ ਵਿੱਚ ਹੀ ਹਮੇਸ਼ਾ ਗਰਮਾਉਂਦੇ ਰਹਿੰਦੇ ਨੇ।
ਹੁਣ ਜੇ ਗੱਲ ਕਰੀਏ ਐਮਐਲਏ ਅਨਮੋਲ GaganMaan ਦੀ, ਜਿਨ੍ਹਾਂ ਨੂੰ ਵਿਧਾਨ ਸਭਾ ਕਮੇਟੀ ਤੋਂ ਹਟਾ ਦਿੱਤਾ ਗਿਆ, ਅਜਿਹੇ ਕਿਹੜੇ ਕਾਰਨ ਹੋਣਗੇ ਜਿਹੜਾ AamAadmiParty ਨੂੰ ਇਹ ਕਦਮ ਚੁੱਕਣਾ ਪਿਆ?
ਦੇਖੋ, ਐਮਐਲਏ ਅਨਮੋਲ ਗਗਨ ਹੋਰ ਤੁਸੀਂ ਇਹ ਵਿਧਾਨ ਸਭਾ ਕਮੇਟੀ ਚੋਂ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ ਤੇ ਉਹਨਾਂ ਦੀ ਜਗ੍ਹਾ ਇੱਕ ਨੀਨਾ ਮਿੱਤਲ ਜੋ ਰਾਜਪੁਰਾ ਦੇ ਵਿਧਾਇਕ ਸੀ ਤੇ ਉਹ ਉਹਨਾਂ ਨੂੰ ਸ਼ਾਮਿਲ ਕਰ ਲਿਆ ਗਿਆ। ਅਨਮੋਲ ਗਗਨ ਹੋਰਾਂ ਵੱਲੋਂ ਪਿਛਲੇ ਦਿਨੀ ਮਤਲਬ ਦਾ ਅਸਤੀਫਾ ਵੀ ਦਿੱਤਾ ਗਿਆ ਸੀਗਾ। ਠੀਕ ਹੈ, ਉਹ ਦਿੱਤਾ ਗਿਆ, ਉਹ ਪ੍ਰਵਾਨ ਇਹਨਾਂ ਨੇ ਕਿਹਾ ਕਿ ਮੇਰਾ ਪ੍ਰਵਾਨ ਕੀਤਾ ਜਾਵੇ, ਪਰ ਕੁਝ ਸਿਆਸੀ ਦਬਾਅ ਲਾ ਲਓ ਜਾਂ ਕੁਝ ਮਾਹੌਲ ਇਹੋ ਜਿਹਾ ਕੀਤਾ ਕਿ ਉਹ ਉਹਨਾਂ ਨੇ ਵਾਪਸ ਲੈ ਲਿਆ। ਹੁਣ ਜਿਹੜਾ ਵਿਧਾਨ ਸਭਾ ਵੱਲੋਂ ਉਹਨਾਂ ਨੂੰ ਬਾਹਰ ਕੀਤਾ ਗਿਆ, ਕੋ ਮੈਨੂੰ ਲੱਗਦਾ ਹੈ ਕਿ ਅਨਮੋਲ ਗਗਨ ਦੀ ਸਿਆਸਤ ਨਾ ਉਹ ਖਤਰੇ 'ਚ ਕਿ ਡਾਵਾਂਡੋਲ ਹੋ ਚੁੱਕੀ ਹੈ। ਮਤਲਬ ਮੈਨੂੰ ਲੱਗਦਾ ਨਹੀਂ ਕਿ ਉਹਨਾਂ ਨੂੰ ਸ਼ਾਇਦ ਇਹਦੀ ਪਾਰਟੀ ਦੇ ਵਿੱਚ ਕੁਝ ਬਿਰਾਜਮਾਨ ਜਾਂ ਕੁਝ ਉੱਚ ਪਦਵੀ ਜਾਂ ਕੁਝ ਦਰਜਾ ਦਿੱਤਾ ਜਾਏ, ਮਹੱਤਤਾ ਦਿੱਤੀ ਜਾਵੇਗੀ। ਮੈਨੂੰ ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੌਲੀ ਹੌਲੀ ਇਹਨਾਂ ਨੂੰ ਕਿਸੇ ਹੋਰ ਪਾਰਟੀ ਵੱਲ ਰੁਖ ਕਰਨਾ ਪੈਣਾ।
ਸਾਲ 2022 ਦੇ ਵਿੱਚ ਅਨਮੋਲ ਗਗਨਮਾਨ ਨੇ ਕਿਸਾਨਾਂ ਦੇ ਨਾਲ ਕਈ ਵੱਡੇ ਵੱਡੇ ਵਾਅਦੇ ਕੀਤੇ ਸੀ, ਜੋ ਹੁਣ ਮਜ਼ਾਕੀਆ ਬਣ ਗਏ।
ਦੇਖੋ ਸੋਨੀਆ, ਸਭ ਤੋਂ ਵੱਡਾ ਬਿਆਨ 2022 ਦੇ ਵਿੱਚ ਪਾਰਟੀ ਜਦ ਹੋਂਦ ਵਿੱਚ ਆਈ ਸੀ ਆਪ ਪਾਰਟੀ ਵੱਲੋਂ, ਉਹਨਾਂ ਨੇ MSP ਦਾ ਮੁੱਦਾ ਉਸ ਟਾਈਮ ਬੜਾ ਹੀ ਗਰਮਾਇਆ ਪਿਆ ਸੀ। ਭਗਵੰਤ ਮਾਨ ਹੋਰਾਂ ਵੱਲੋਂ ਵੀ ਇਹਨਾਂ ਦੇ ਵਿਰੋਧ ਦੇ ਵਿੱਚ ਕਿਸਾਨਾਂ ਦੇ ਹੱਕਾਂ ਦੀ ਆਵਾਜ਼ ਜੋ ਵੀ ਬੁਲੰਦ ਕਰਨ ਦੀ ਕਾਫੀ ਕੋਸ਼ਿਸ਼ ਕੀਤੀ ਤੇ ਵੱਡੇ ਵੱਡੇ ਵਾਅਦੇ ਵੀ ਕੀਤੇ ਗਏ। ਉਸ ਦੌਰਾਨ ਇਹ ਬੀਬੀ 5 ਮਿੰਟਾਂ 'ਚ ਚੁਟਕੀਆਂ ਮਾਰ ਕੇ MSP ਦਵਾਉਣ ਦਾ ਵਾਅਦਾ ਕਰਕੇ ਗਏ ਸੀ। ਉਹ ਕਹਿੰਦੇ ਸੀ ਕਿ ਭਗਵੰਤ ਮਾਨ ਹੋਰਾਂ ਨੇ ਮੈਨੂੰ ਭੇਜਿਆ, ਤੁਸੀਂ ਸਾਨੂੰ ਜਿਤਾਓ, ਅਸੀਂ 5 ਮਿੰਟਾਂ ਦੇ ਵਿੱਚ MSP ਦੇਵਾਂਗੇ, ਸਾਰੀ ਫਸਲਾਂ ਦੇ MSP ਦੇਵਾਂਗੇ। ਮਤਲਬ ਉਹ ਇੱਕ ਤਰ੍ਹਾਂ ਦਾ ਮਜ਼ਾਕੀ ਬਣ ਗਿਆ। ਜਦ ਸਰਕਾਰ ਬਣੀ, ਜਦ ਵਿਰੋਧੀਆਂ ਨੇ ਜਾਂ ਕਿਸਾਨਾਂ ਨੇ ਕਿਹਾ ਕਿ ਹੁਣ MSP ਦੇ ਦਿਓ ਵੀ ਕਿੱਥੇ ਹੈ, ਉਦੋਂ ਉਹ ਮੀਡੀਆ ਤੋਂ ਭੱਜਦੀ ਨਜ਼ਰ ਦਿਖਾਈ ਦਿੱਤੀ।
ਇੱਕ ਵੀਡੀਓ ਵੀ ਜਾਰੀ ਹੋਈ ਸੀ ਜਿਸ ਵਿੱਚ ਅਨਮੋਲ ਗਗਨਮਾਨ ਬਾਅਦ ਚੋਂ ਕਹਿੰਦੀ ਮੈਨੂੰ ਨਹੀਂ ਕਹਿਣਾ ਚਾਹੀਦਾ, ਜਲਦਬਾਜ਼ੀ ਚ ਉਹਨਾਂ ਦੇ ਮੂੰਹ ਤੋਂ ਕਹਿੰਦੇ ਅਜਿਹਾ ਨਿਕਲ ਗਿਆ।
ਉਹ ਇੱਕ ਨਿਆਣਾਪਨ ਹੋ ਗਿਆ ਨਾ ਕਿ ਮੈਂ ਤਾਂ ਕਹਿੰਦਾ ਕਿ ਬੱਚੇ ਹੀ ਹੋ ਗਏ, ਪਰ ਜਿਹੜੀ ਗੱਲਾਂ ਹੋਈਆਂ ਕਿ ਸਿਆਸਤ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਸਿਆਸਤ ਦੇ ਵਿੱਚ ਨਵੇਂ ਸੀ, ਸਾਨੂੰ ਪਤਾ ਨਹੀਂ ਲੱਗਿਆ ਸੀਗਾ ਤੇ ਉਹ ਪਤਾ ਨਹੀਂ ਸੀ MSP ਕਿਸ ਤਰ੍ਹਾਂ ਲਾਗੂ ਹੁੰਦੀ ਹੈ, ਕੀ ਨਹੀਂ ਹੁੰਦੀ, ਜਦ ਕਿ ਇਹ ਮੁੱਦਾ ਸੈਂਟਰ ਦਾ ਸੀਗਾ। ਠੀਕ ਹੈ, ਪੰਜਾਬ ਦੇ ਮੁੱਦੇ ਉਹਨਾਂ ਨੂੰ ਸੈਂਟਰ ਅੱਗੇ ਰੱਖ ਸਕਦੀ ਹੈ ਕਿ ਇਹਨਾਂ ਨੂੰ ਦਿੱਤੀ ਜਾਵੇ, ਪਰ ਖੁਦ MSP ਕਹਿਣਾ ਕਿ 5 ਮਿੰਟਾਂ ਦੇ ਦੇਣਾ, ਇਹ ਕਿੱਥੋਂ ਦਾ ਦਾਅਵਾ ਸੀਗਾ? ਕਿਸਾਨਾਂ ਨੇ ਬੜੀ ਚੱਕੀ, ਵਿਰੋਧੀ ਪਾਰਟੀਆਂ ਦੇ ਨੁਮਾਇੰਦਿਆਂ ਨੇ ਕਾਫੀ ਮਜ਼ਾਕ ਉਡਾਇਆ, ਮਜ਼ਾਕੀਆ ਮਾਹੌਲ ਬਣਾ ਦਿੱਤਾ ਗਿਆ। ਇਹ ਮੈਨੂੰ ਲੱਗਦਾ ਕਿ ਸੋਸ਼ਲ ਮੀਡੀਆ ਦੇ ਵੀ ਇੱਕ ਮਜ਼ਾਕੀਆ ਤੌਰ ਤੇ ਇੱਕ ਬੀਬੀ ਬਹੁਤ ਮਸ਼ਹੂਰ ਹੈ ਅਨਮੋਲ ਗਗਨ ਮਾਨ, ਠੀਕ ਹੈ ਨਾ। ਉਸ ਤੋਂ ਪਹਿਲਾਂ ਦੇਖੋ ਫਿਲਮੀ ਦੇ ਵਿੱਚ ਵੀ ਇਹਨਾਂ ਦੇ ਕਾਫੀ ਗਾਣੇ ਆ ਚੁੱਕੇ ਹੈ। ਇੱਕ ਫਿਲਮ ਆਰਟਿਸਟ ਹੈ। ਦੇਖੋ ਉਹ ਤੁਸੀਂ ਵੀਡੀਓ ਦੇਖੋਗੇ, ਉਹਦੇ ਵਿੱਚ ਇੱਕ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਹੈ ਉਹਨਾਂ ਨੇ ਤੇ ਸਾਫ਼ ਦਿਖ ਵੀ ਰਿਹਾ ਕਿ ਉਹਨੇ ਇੱਕ ਆਰਟਿਸਟ ਕਲਾਕਾਰੀ ਪੇਸ਼ ਕੀਤੀ ਹੈ। ਚੁਟਕੀਆਂ ਮਾਰ ਕੇ ਕਹਿਣਾ MSP ਦਿੰਨੇ ਆ, ਉਹ ਅੱਜ ਵੀ ਵੀਡੀਓ ਤੇ ਪਈਆਂ ਨੇ, ਜੋ ਇੱਕ ਕਾਫੀ ਮਜ਼ਾਕੀਆ ਦੇ ਇੱਕ ਰੂਪ ਬਣ ਚੁੱਕਿਆ ਕਿ ਕਾਫੀ ਇੱਕ ਪਬਲਿਕ ਦੇ ਵਿੱਚ ਗਲਤ ਮੈਸੇਜ ਗਿਆ ਉਹਦਾ।
ਪਰਮਿੰਦਰ ਜੀ, 19 ਜੁਲਾਈ ਨੂੰ, ਜਿਹੜੀ ਲੰਘੀ 19 ਜੁਲਾਈ ਨੂੰ ਉਹਨਾਂ ਨੇ ਰਾਜਨੀਤੀ ਛੱਡਣ ਦਾ ਐਲਾਨ ਕੀਤਾ ਅਨਮੋਲ ਗਗਨਮਾਨ ਨੇ, ਉਸ ਤੋਂ ਬਾਅਦ ਅਸਤੀਫਾ ਜਿਹੜਾ ਵਾਪਿਸ ਲੈ ਲਿਆ।
ਦੇਖੋ, ਕੁਝ ਕੁ ਕਾਰਨਾਂ ਕਰਕੇ ਇਹ ਬੀਬੀ ਜੀ ਨੂੰ, ਅਨਮੋਲ ਗਗਨ ਮਾਨ ਜੀ ਨੂੰ ਰਾਜਨੀਤੀ ਤੋਂ ਦੂਰ ਹੀ ਦਿਖਦੇ ਅਸੀਂ ਦੇਖ ਹੀ ਹੈ, ਨਜ਼ਰ ਆ ਰਹੇ ਕਿ ਮਤਲਬ ਰਾਜਨੀਤੀ ਤੋਂ ਥੋੜਾ ਦੂਰ ਹੀ ਦਿਖਾਈ ਦੇ ਰਹੇ ਸੀਗੇ। ਤੇ ਉਹਨਾਂ ਨੇ ਜਦ ਪਿੱਛੇ ਕਿਹਾ, ਐਲਾਨ ਕੀਤਾ ਕਿ ਮੈਂ ਰਾਜਨੀਤੀ ਛੱਡ ਰਹੀ ਹਾਂ, ਉਹਨਾਂ ਨੇ ਇੱਕ ਐਕਸ ਤੇ ਪੋਸਟ ਵੀ ਪਾਈ, ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਕਿ ਮੇਰਾ ਮਨ ਬਹੁਤ ਭਾਰੀ ਹੋ ਰਿਹਾ, ਮੈਂ ਰਾਜਨੀਤੀ ਤੋਂ ਦੂਰ ਜਾਣਾ ਚਾਹੁੰਦੀ ਹਾਂ ਤੇ ਇਹ ਮੇਰਾ ਅਸਤੀਫਾ ਪ੍ਰਵਾਨ ਕਰ ਲਿਆ ਜਾਵੇ।
ਕਾਫੀ ਵਾਇਰਲ ਵੀ ਹੋਇਆ। ਇੱਕ ਲਖਤ ਸਾਰੇ ਆਪ ਪਾਰਟੀ ਦੇ ਨੁਮਾਇੰਦੇ ਨੂੰ ਭੱਜ ਦੌੜ ਵੀ ਮਚ ਗਈ, ਸੀਐਮ ਤੱਕ ਗੱਲਾਂ ਪਹੁੰਚੀਆਂ, ਮਾਨ ਸਾਹਿਬ ਤੱਕ ਗੱਲਾਂ ਪਹੁੰਚਿਆ ਕਿ ਇਹ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਕਿ ਉਸ ਤੋਂ ਮੈਨੂੰ ਲੱਗਦਾ ਜਦ ਉਹਨਾਂ ਨੇ ਪੋਸਟ ਪਾਈ ਨਾ, ਅਗਲੇ ਦਿਨ ਨਾਲ ਦੀ ਨਾਲ ਵਿਰੋਧੀ ਪਾਰਟੀ ਨੂੰ ਤੰਜ ਵੀ ਕੱਸਣੇ ਸ਼ੁਰੂ ਹੋ ਗਏ ਕਿ ਅਸੀਂ ਤਾਂ ਕਹਿੰਦੇ ਸੀਗੇ ਕਿ ਬੀਬੀ ਨੂੰ ਪਹਿਲੇ ਨਾ ਲਾਂਭੇ ਕਰਨ, ਇਹ ਰਾਜਨੀਤੀ ਤੋਂ ਵੈਸੇ ਹੀ ਦੂਰ ਹੈ ਜੀ ਉਹ। ਮਤਲਬ ਪਾਰਟੀ ਨੂੰ ਦੇਖਦੇ ਹੋਏ ਜਿਹੜੇ ਅਮਨ ਅਰੋੜਾ ਸੀ, ਉਹ ਉਹਨਾਂ ਦੇ ਘਰ ਪਹੁੰਚੇ, ਹੋਰ ਨੁਮਾਇੰਦਿਆਂ ਨੂੰ ਲੈ ਕੇ ਇਹਨਾਂ ਘਰ ਪਹੁੰਚੇ, ਇਹਨਾਂ ਨੂੰ ਸਮਝਾਇਆ, ਪਲੋਸਿਆ ਜਾਂ ਕੁਝ ਵੀ ਕਿਹਾ, ਉਹ ਮਤਲਬ ਉਹਨਾਂ ਨੇ ਅਸਤੀਫਾ ਆਪਣਾ ਵਾਪਸ ਲੈ ਲਿਆ।
ਜਿਹੜੀ ਹੁਣ AamAadmiParty ਨੇ ਵਿਧਾਨ ਸਭਾ ਕਮੇਟੀ ਦੇ ਵਿੱਚ ਅਨਮੋਲ ਗਗਨ ਮਾਨ ਨੂੰ ਹਟਾਇਆ, ਕੀ ਲੱਗਦਾ ਇਸ ਤੋਂ ਇਲਾਵਾ ਹੋਰਾਂ ਤੇ ਵੀ ਅੱਖ ਹੋ ਸਕਦੀ ਹੈ AamAadmiParty?
ਦੇਖੋ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਪਾਰਟੀ ਦੇ ਨੁਮਾਇੰਦੇ ਕੁਝ ਅਜਿਹੇ ਨੇ ਜਿਹੜੇ ਸ਼ਾਂਤ ਬੈਠੇ ਨੇ, ਵਿਧਾਇਕ ਨੇ, ਤੇ ਕੁਝ ਵਿਧਾਇਕਾਂ ਉੱਪਰ ਕਰਪਸ਼ਨਾਂ ਦੀਆਂ ਮਤਲਬ ਲੁੱਕ ਛਪੀਤੇ ਪੈਸੇ ਦੇ ਇੱਧਰ ਉੱਧਰ ਮਾਮਲੇ ਦੇ ਦੋਸ਼ ਵੀ ਲੱਗ ਰਹੇ ਨੇ। ਦੇਖੋ, ਕਹਿੰਦੇ ਨੇ ਕਿ ਫੰਡ ਆਉਂਦਾ ਇੱਕ ਸੂਬੇ ਦੇ ਵਿਕਾਸ ਲਈ ਵਰਤਿਆ ਜਾਂਦਾ ਹੈ। ਤੁਸੀਂ ਇਹ ਥੋੜਾ ਕਿ 250 ਕਰੋੜ ਦੀਆਂ ਟਾਈਲਾਂ ਦਿਖਾ ਕੇ, ਪੁਰਾਣੀਆਂ ਟਾਈਲਾਂ ਚਮਕਾ ਕੇ ਤੇ ਲੁਪਤ ਪੋਚਾ ਕਰ ਲਓ। ਮਤਲਬ ਇਹ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਕਿ ਜਿਹੜੇ ਵਿਧਾਇਕ ਨੇ ਉਹ ਵੀ ਦੋਸ਼ਾਂ ਦੇ ਘੇਰਦੇ ਵੀ ਨਜ਼ਰ ਆ ਰਹੇ ਨੇ, ਤੇ ਮਾਨ ਸਰਕਾਰ ਵੱਲੋਂ ਵੀ ਇਹ ਦੋਸ਼ਾਂ ਦੇ ਮਤਲਬ ਜਿਹੜੇ ਸੀ ਜਿਨ੍ਹਾਂ ਦੇ ਉੱਪਰ ਦੋਸ਼ ਲੱਗ ਰਹੇ ਨੇ, ਉਹਨਾਂ ਵੱਲ ਪੂਰੀ ਅੱਖ ਰੱਖੀ ਜਾ ਰਹੀ ਹੈ। ਦੇਖੋ, ਹੁਣ ਅਨਮੋਲ ਗਗਨ ਮਾਨ ਨੂੰ ਵਿਧਾਨ ਸਭਾ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ, ਮੈਨੂੰ ਲੱਗਦਾ ਉਹਨਾਂ ਦੀ ਹੌਲੀ ਹੌਲੀ ਇਹ ਸਿਆਸਤ ਖਤਮ ਕਰ ਦਿੱਤੀ ਜਾਏਗੀ। ਠੀਕ ਹੈ, ਜੇ ਅਜਿਹੇ ਮਾਹੌਲ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਈ ਹੋਰ ਜਿਹੜੇ ਹੋਣਗੇ ਇਹਨਾਂ ਦੇ ਵਿੱਚ ਲਪੇਟੇ 'ਚ ਆਉਣਗੇ, ਉਹ ਸਾਰੇ ਆਪਣੀ ਪਦਵੀ ਤੋਂ ਨਕਾਰਦੇ ਨਜ਼ਰ ਆਉਣਗੇ। ਤੇ ਉਹ ਅਨਮੋਲ ਗਗਨ ਮਾਨ ਇੱਕ ਵਿਧਾਇਕ ਖਰੜ ਤੋਂ ਸੀ। ਤੁਸੀਂ ਕਹਿੰਦੇ ਨੇ ਅੱਜ ਦੇ ਜੇ ਗੱਲ ਕਰੀਏ, ਖਰੜ ਦੇ ਵਿੱਚ ਪ੍ਰਾਪਰਟੀ ਇੰਨੀ ਤੇਜ਼ੀ ਹੈ ਕਿ ਅੱਜ ਦਾ ਕੁਝ ਰੇਟ ਹੋਰ ਹੈ, ਕੱਲ ਦਾ ਕੁਝ ਰੇਟ ਹੋਰ ਹੈ। ਤੁਸੀਂ ਦੇਖੋਗੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ। ਵੀਡੀਓ ਵਾਇਰਲ ਵਿੱਚ ਇਹ ਹੋਈ ਸੀ ਕਿ ਪਹਿਲਾਂ ਤਾਂ ਲੋਕਾਂ ਨੇ ਖਰੜ ਦੇ ਵਿੱਚ ਪਲਾਟ ਲੈ ਲਏ, ਬਣਾ ਲਏ, ਉਹ ਅੱਜ ਜੋ ਉੱਥੇ ਸਥਿਤੀ ਹੈ ਨਾ, ਨਰਕ ਨਾਲੋਂ ਵੱਧ ਹੈ। ਪਾਣੀ ਦਾ ਕੋਈ ਨਿਕਾਸੀ ਨਹੀਂ ਹੈਗੀ, ਕਿਸੇ ਵੀ ਕੋਈ ਨਿਕਾਸੀ ਨਹੀਂ। ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ ਅਨਮੋਲ ਗਗਨ ਮਾਨ ਦੇ ਖਿਲਾਫ, ਇੱਕ ਬੀਬੀ ਬੋਲ ਰਹੀ ਸੀ, ਕਹਿੰਦੇ ਕਿ ਸਭ ਤੋਂ ਵੱਧ ਇਹਨਾਂ ਨੇ ਭ੍ਰਿਸ਼ਟਾਚਾਰ ਕੀਤਾ, ਸਭ ਤੋਂ ਵੱਧ ਇਹਨਾਂ ਨੇ ਪੈਸਾ ਇਕੱਠਾ ਕੀਤਾ ਤੇ ਹੁਣ ਅਸਤੀਫਾ ਦੇਣ ਨੂੰ ਭੱਜ ਰਹੇ ਨੇ, ਸਾਡਾ ਸਾਹਮਣਾ ਹੀ ਨਹੀਂ ਕਰ ਰਹੇ, ਸਾਡੇ ਸਾਹਮਣੇ ਆਉਣ ਤਾਂ ਅਸੀਂ ਗੱਲ ਕਰੀਏ ਇਹਨਾਂ ਨਾਲ। ਮਤਲਬ ਅਜਿਹੇ ਮਾਹੌਲ ਕ੍ਰੀਏਟ ਕੀਤੇ ਗਏ ਹੈ, ਅਜਿਹੇ ਮਾਹੌਲ ਪੈਦਾ ਹੋ ਚੁੱਕੇ ਨੇ, ਲੋਕ ਬਗਾਵਤ ਵੀ ਚੱਕ ਰਹੇ ਨੇ, ਮਤਲਬ ਉਹਨਾਂ ਦੇ ਸੁਰ ਵੀ ਕਾਫੀ ਗਰਮ ਹੋ ਰਹੇ ਨੇ ਤੇ ਲੋਕਾਂ ਦਾ ਸਾਹਮਣਾ ਵੀ ਉਹਨਾਂ ਨੂੰ ਕਰਨਾ ਪੈ ਰਿਹਾ ਜਿਹੜੇ ਵਿਧਾਇਕ ਨੇ।
ਪਰਮਿੰਦਰ ਜੀ, ਹੁਣ ਜਿਹੜਾ ਉਹਨਾਂ ਦੀ ਥਾਂ ਤੇ ਜਿਵੇਂ ਕਿ ਗੱਲ ਕੀਤੀ ਹੋਈ ਹੈ, ਨੀਨਾ ਮਿੱਤਲ ਨੂੰ ਨਾਮਜ਼ਦ ਕੀਤਾ, ਕੀ ਲੱਗਦਾ ਨੀਨਾ ਮਿੱਤਲ ਜਿਹੜੇ ਕੰਮ ਪੈਂਡਿੰਗ ਆ ਉਹ ਕਰਵਾਉਣ 'ਚ ਕਾਮਯਾਬ ਰਹਿਣਗੇ? ਕਿਉਂਕਿ ਪਾਰਟੀ ਨੂੰ ਹੁਣ ਕੁਝ ਹੀ ਸਮਾਂ ਬਾਕੀ ਬਚਿਆ ਵੀ ਚੋਣਾਂ ਨੂੰ ਲੈ ਕੇ।
ਦੇਖੋ, ਜਿਹੜੀ ਵਿਧਾਨ ਸਭਾ ਕਮੇਟੀ ਦੀ ਗੱਲ ਹੁੰਦੀ ਹੈ ਨਾ, ਮਤਲਬ ਸੈਸ਼ਨ ਹੁੰਦੇ ਨੇ, ਸੈਸ਼ਨ ਦੇ ਵਿੱਚ ਹਰ ਇੱਕ ਵਿਧਾਇਕ ਆਪਣੀ ਗੱਲ ਰੱਖਣ ਦਾ ਉਹਨੂੰ ਹੱਕ ਹੁੰਦਾ ਹੈ, ਉਹ ਸਵਾਲ ਜਵਾਬ ਕਰ ਸਕਦਾ ਹੈ। ਉਸ ਦੇ ਵਿੱਚੋਂ ਅਨਮੋਲ ਗਗਨ ਮਾਨ ਨੂੰ ਕੱਢ ਦਿੱਤਾ ਗਿਆ ਤੇ ਨੀਨਾ ਮਿੱਤਲ ਨੂੰ ਸ਼ਾਮਲ ਕਰ ਦਿੱਤਾ। ਹੁਣ ਦੇਖਦੇ ਹਾਂ ਕਿ ਸੈਸ਼ਨ ਦੇ ਵਿੱਚ ਜਾਂ ਉਸ ਸਵਾਲਾਂ ਦੇ ਵਿੱਚ ਆਪਣੇ ਏਰੀਏ ਦੀ ਕਿਸ ਤਰ੍ਹਾਂ ਦੀ ਗੱਲ ਕਰਦੇ ਨੇ, ਕੀ ਵਿਕਾਸ ਦੀ ਗੱਲ ਕਰਦੇ ਨੇ, ਕੀ ਇਸ ਤਰ੍ਹਾਂ ਦਾ ਉਹਨਾਂ ਦੌਰ ਲਿਆ ਕੇ ਨਜ਼ਰ ਆਉਂਦੇ ਨੇ, ਮਤਲਬ ਇਹ ਕਿ ਕਿਸ ਤਰ੍ਹਾਂ ਦਾ ਰਾਜਨੀਤੀ ਦਾ ਅਗਲਾ ਦੌਰ ਹੋਵੇਗਾ, ਇਹ ਮੌਕਾ ਹੀ ਦੱਸੇਗਾ।
ਜਿਵੇਂ ਹੁਣ ਰਾਜਪੁਰਾ ਤੋਂ ਵਿਧਾਇਕ ਹੈ ਨੀਨਾ ਮਿੱਤਲ, ਹੋਰ ਵੀ ਨਜ਼ਦੀਕ ਏਰੀਏ ਸੀ, ਹੋਰ ਕਿਸੇ ਨੂੰ ਕਿਉਂ ਨਹੀਂ ਉਸ ਜਗ੍ਹਾ?
ਦੇਖੋ, ਇਹ ਪਾਰਟੀ ਦੇ ਆਪਣੇ ਅੰਦਰੂਨੀ ਫੈਸਲੇ ਹੁੰਦੇ ਨੇ। ਪਾਰਟੀ ਦੇ ਜਿਹੜੇ ਆਪਣੇ ਕਾਰਜਕਾਰੀ ਮੈਂਬਰ ਹੁੰਦੇ ਨੇ, ਜਾਂ ਭਗਵੰਤ ਮਾਨ ਹੋ ਰਹੇ ਨੇ ਜਾਂ ਹੋਰ ਅਮਨ ਅਰੋੜਾ ਜੀ ਨੇ, ਹੋਰ ਕਈ ਸੀਨੀਅਰ ਅਧਿਕਾਰੀ ਨੇ ਜਿਨ੍ਹਾਂ ਨੇ ਫੈਸਲਾ ਲੈਣਾ ਹੁੰਦਾ ਹੈ। ਉਹ ਫੈਸਲੇ ਤਹਿਤ ਹੀ ਉਸ ਵਿਧਾਇਕ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ। ਹੁਣ ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਨੀਨਾ ਮਿੱਤਲ ਜੀ ਆਪਣੀ ਇਸ ਜ਼ਿੰਮੇਵਾਰੀ ਨੂੰ ਕਿਸ ਤਰ੍ਹਾਂ ਸਾਂਭਦੇ ਨੇ, ਕਿਸ ਤਰ੍ਹਾਂ ਆਪਣੀ ਡਿਊਟੀਆਂ ਨਿਭਾਉਂਦੇ ਨੇ, ਕਿ ਆਪ ਪਾਰਟੀ ਦੇ ਪੱਖਾਂ ਪ੍ਰਤੀ ਕਿਸ ਤਰ੍ਹਾਂ ਆਵਾਜ਼ ਉਠਾਉਂਦੇ ਨੇ, ਲੋਕਾਂ ਦੀ ਆਵਾਜ਼ ਕਿਸ ਤਰ੍ਹਾਂ ਬੁਲੰਦ ਕਰਦੇ ਨੇ।
ਸੋ ਅਸੀਂ ਅੱਜ ਗੱਲ ਕੀਤੀ ਸੀ ਐਮਐਲਏ ਅਨਮੋਲ GaganMaan ਨੂੰ ਲੈ ਕੇ, ਜਿਨ੍ਹਾਂ ਨੂੰ ਵਿਧਾਨ ਸਭਾ ਕਮੇਟੀ ਤੋਂ ਬਰਖਾਸਤ ਕਰ ਦਿੱਤਾ ਗਿਆ, ਹਟਾ ਦਿੱਤਾ ਗਿਆ। ਉਹਨਾਂ ਦੀ ਥਾਂ ਤੇ ਨੀਨਾ ਮਿੱਤਲ ਨੂੰ ਨਾਮਜ਼ਦ ਕੀਤਾ ਗਿਆ। ਹੁਣ ਦੇਖਦੇ ਹਾਂ ਨੀਨਾ ਮਿੱਤਲ ਕਿ ਜਿਹੜੇ ਪੈਂਡਿੰਗ ਕੰਮ ਨੇ ਉਹ ਕਰਵਾ ਪਾਉਂਦੇ ਨੇ ਕਿ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਇੱਕ ਹੋਰ ਪ੍ਰੋਗਰਾਮ ਲੈ ਕੇ ਤੁਹਾਡੇ ਅੱਗੇ ਜਲਦ ਹੀ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਦਵੋ ਇਜਾਜ਼ਤ। ਧੰਨਵਾਦ।
ਸਤਿ ਸ਼੍ਰੀ ਅਕਾਲ।